ਵਧਾਈਆਂ ਵਧਾਈਆਂ ਬਈ। ਐਬਸੈਂਟ ਹੀ ਰਹਿ ਗਈ, ਪਤਾ ਹੀ ਨਹੀਂ ਲੱਗਿਆ।
ਹੋਰ ਕੋਈ ਇਹਦਾ ਹੀ।
ਕਿਸੇ ਨੂੰ ਉਹ ਕਹਿ ਅੰਡਰ ਐਸਟੀਮੇਟ ਨਹੀਂ ਕਰਨਾ ਚਾਹੀਦਾ, ਫੰਕਸ਼ਨ ਵੱਧ ਜਾਏਗਾ ਨਾ ਜੇ ਇਕੱਠੀਆਂ ਕਰਤੀਆਂ।
ਸਹੀ ਗੱਲ ਹੈ। ਵਾਹ ਵੀ ਵਾਹ,
ਕੰਗ੍ਰੈਚੁਲੇਸ਼ਨਸ ਵੀ ਤੁਹਾਨੂੰ।
Thank you.
गौर से देखो इस चेहरे को।
ਕਿੰਨੇ ਨਾਲ
मैंने सुना है आपने प्रतिभा की खोज की थी, कैसे की थी, हमें भी बताओ।
ਤੇ ਉਹ ਮੇਰੀ ਗੱਲ ਤੇ
ਇਹ Proud Moments ਹੁੰਦੀਆਂ ਨੇ, ਇਹ ਉਹੀ ਨੇ ਕੋਈ ਹੋਰ ਏ, ਪਛਾਣ ਚ ਨਹੀਂ ਆ ਰਹੇ।
ਸਹੀ ਗੱਲ।
ਤਾਂ ਤੈਨੂੰ ਬੋਤਲ ਚ ਪਾ ਕੇ ਨਾ ਨਹਿਰ ਚ ਸੁੱਟ ਦੇਣਾ। ਉਹਨਾਂ ਨੇ ਮੈਨੂੰ ਉਲਟਾ ਹੀ ਸਰਪ੍ਰਾਈਜ਼ ਦੇ ਦਿੱਤਾ।
ਤੇਰੇ ਬਿਨਾ ਜਿਹੜਾ ਮੈਨੂੰ ਕਹਿੰਦਾ ਹੁੰਦਾ ਸੀ ਮੈਂ ਮਰ ਜਾਣਾ ਤੇਰੇ ਬਿਨਾ। ਜਾਗੋ।
ਗੰਦੀ ਜੀ, ਇਹ ਜਾਗੋ ਕਿਹੜੇ ਟਾਈਪ ਦੀ ਏ? ਛੋਹਣੀ ਦੀ ਜਾਗੋ ਏ? ਨਹੀਂ, ਮੇਰੀ ਛੋਹਣੀ ਛੋਹਣੀ ਦੀ ਜਾਗੋ ਏ, ਮੇਰੀ ਗੁਗਲੀ ਮੁਗਲੀ ਦੀ। ਹਾਏ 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 ਹਾਏ, ਇਹ ਕੀ ਸੀ?
ਹਮਾਰੇ ਗਾਣਾ ਮੈਂ ਸਟਾਈਲ।
ਐਡੇ ਖਤਰਨਾਕ ਤਰੀਕੇ ਦਾ ਦੰਦ ਪੀ ਪੀ ਕੇ ਵਿਖਾਇਆ, ਕਿਵੇਂ ਦੰਦ ਪੀਂਦੀ ਆ। ਇਹ ਕੌਣ ਸੀ ਕੀ?
ਜਾਨੂ ਤੇਰੇ ਡੇਲੇ ਲਾਲ ਹੋ ਗਏ, ਜਾਨੂ ਜਾਨੂ ਤੇਰੇ ਡੇਲੇ ਲਾਲ ਹੋ ਗਏ, ਜਾਨੂ ਤੇਰੇ ਉਹ ਪੈਰ ਨੰਗੇ ਨੇ, ਤੂੰ ਆਪਣੀਆਂ ਮੇਂਗਣਾਂ ਨਾਲ ਮਿੰਦਦੀ।
ਹਾਏ ਰੱਬਾ, ਆ ਆ ਤੇ ਆ ਤੇ ਫੁਕਰੇ ਨਾ ਹੋਣ ਤੇ। ਜਾਣਾ ਵਿਛੜ
ਮੇਲਾ।
ਜਾਣਾ ਵਿਛੜ ਭਰਾਵੋ ਮੇਲਾ, ਕੱਲ ਨੂੰ ਆ ਟਾਈਮ ਨੂੰ ਬੰਦੇ ਨੂੰ ਸੇਕ ਦਿੰਦਾ ਇੱਕ ਵਾਰੀ।
ਸਹੀ ਗੱਲ। ਹਾਂ,
ਹਾਈ ਬੰਬ ਫੜਿਆ ਹੀ ਨਹੀਂ ਗਿਆ। ਉਈ ਉਈ ਡੋਈ ਡੋਈ ਹੋ ਗਈ ਗੁਰਫਰਿਆਦ ਦੀ। ਓ ਚਾਚੂ ਮੰਜੀ ਦਾ ਵਕਤ ਚਿੜਿਆ ਵੈ।
ਵਾਟਰ ਪਾਰਕ ਛੱਡਣ ਗਏ।
ਉਂਝ ਇੱਥੇ ਵਾਹਵਾ ਹੈ ਨਾ, ਜਦੋਂ ਵਿਹੜਾ ਭਰਿਆ ਹੁੰਦਾ ਸਟੈਂਡਾਂ ਨਾਲ ਤੇ ਸਟੈਂਡ ਇੱਕ ਦੂਜੇ ਨਾਲ ਗੱਲਾਂ ਕਰਦੇ ਨੇ ਹਨਾ। ਵਧਾਈਆਂ ਵਧਾਈਆਂ ਬਈ,
ਭੂਈ ਨੂੰ ਬਹੁਤ ਬਹੁਤ ਵਧਾਈਆਂ।
ਕੰਗ੍ਰੈਚੁਲੇਸ਼ਨਸ। ਪੂਈ ਐਬਸੈਂਟ ਹੀ ਰਹਿ ਗਈ, ਪਤਾ ਹੀ ਨਹੀਂ ਲੱਗਿਆ।
ਹੋਰ ਭੂਈ ਇਹਦਾ ਇੰਨੇ ਖੁਸ਼ ਆਏ ਨੇ ਸਾਰੇ ਹੀ ਭੱਜਦੇ ਭੱਜਦੇ।
ਹਾਂ, ਅੱਛਾ,
ਮੈਂ ਕਿਹਾ ਕਿਤੇ ਤੁਸੀਂ ਪਤਾ ਨਹੀਂ ਕਿੱਥੇ ਕਿੱਥੇ ਸੀ ਤੁਸੀਂ।
ਮੈਂ ਵੀਡੀਓ ਐਡਿਟ ਕਰਦੀ ਸੀ।
ਅੱਛਾ, ਤਾਂ ਹੀ ਇਹਦਾ ਬੜੇ ਖੁਸ਼ ਸੀਗੇ।
ਐਂਜਲ ਕਹਿੰਦੀ ਮੰਮਾ ਤੁਹਾਨੂੰ ਪਤਾ ਹੀ ਨਹੀਂ ਲੱਗਿਆ। ਮੈਂ ਕਿਹਾ ਮੈਂ ਤੇ ਐਬਸੈਂਟ ਹੀ ਰਹਿ ਗਈ ਆ।
ਮੈਂ ਉਹਨਾਂ ਨੂੰ ਤਾਪ ਦਾ ਵੀ ਲੈ ਕੇ ਆਉਣੀ। ਤੂੰ ਐਵੇਂ ਨਾ ਮਾਰੀ ਅੱਖ ਚ।
ਵਾਓ ਬਈ, ਕੰਗ੍ਰੈਚੁਲੇਸ਼ਨਸ ਮੇਰੀ ਛੋਣੀ ਛੋਣੀ, ਇੱਕ ਆ ਛੋਣੀ, ਕੰਗ੍ਰੈਚੁਲੇਸ਼ਨਸ।
ਯਾਰ ਮੇਰੀ ਵੀ ਕਾਈਟ ਬਣਾ।
ਹੈ ਹੈ ਆ ਕੀ ਕਰ ਰਹੇ ਹੋ ਤੁਸੀਂ?
ਅਸੀਂ ਇਹਦੀਆਂ ਇਹਨਾਂ ਦੀ ਮੈਂ ਇਹਨਾਂ ਦੀ ਕਾਈਟਸ ਬਣਾ
ਭੱਜ ਲਏ ਸੀ ਫਿਰ? ਅੱਛਾ ਮੇਰੀ ਲਓ ਬਈ, ਵਾਓ, ਵੈਰੀ ਗੁੱਡ, ਕਿੰਨਾ
ਮੈਂ ਤਾਂ ਬੁਲਾਓ ਭਾਈ, ਭੂਈ ਨੂੰ ਦਿਖਾਓ। ਆ ਮੈਨੂੰ ਦੇ ਦਿਓ ਸੀਜ਼ਰ।
ਮਾਮੀ ਜੀ ਸੀਜ਼ਰ 2 ਮਿੰਟ।
ਸੋਹਣਾ। ਲੈ ਦਿਖਾਇਓ।
ਨੋ,
ਵੈਰੀ ਗੁੱਡ, ਮਾਈਲਸਟੋਨ ਲਿਖਿਆ ਹੈ, ਦ ਮਾਈਲਸਟੋਨ Smart school.
ਤੂੰ ਵੀ ਪਾ ਲਾ ਨਾ। ਖੋਲਣੀ ਨਹੀਂ ਗੱਲ।
ਮੈਂ ਤਾਂ
ਫਿਰ ਤੁਹਾਡੇ ਚ ਪਾਵਰ ਕਿਵੇਂ ਆਈ ਸੀ?
ਪੂਰਨ ਦਾ ਨਾਨੀ ਹਾਊਸ ਤੋਂ ਦੁੱਧੂ ਪੀ ਕੇ ਆਇਆ ਸੀ ਨਾ, ਨਾਨੀ ਹਾਊਸ ਵਾਲਾ ਦੁੱਧੂ ਦਾ ਪਾਵਰ ਆਇਆ।
ਹਾਂ, ਪਾਵਰ ਆ ਗਈ ਸੀ। ਦਿਖਾਇਓ ਦਿਖਾਇਓ।
ਪੂਰਨ ਦੇ ਮੈਮ ਕਹਿੰਦੇ ਮੈਨੂੰ ਬਿਲਕੁਲ ਉਮੀਦ ਨਹੀਂ ਸੀ ਪੂਰਨ ਤੋਂ।
ਵਾਹ, ਕਿਉਂ ਬਈ ਪੂਰਨ?
ਟੂ ਟਾਈਮ ਗੁੱਡ ਕੀਤਾ ਇਹਨੇ।
ਆਜੋ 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 ਆਜੋ।
ਆਜੋ ਆਜੋ ਆਜੋ।
ਕਿਸੇ ਨੂੰ ਉਹ ਕਹਿ ਅੰਡਰ ਐਸਟੀਮੇਟ ਨਹੀਂ ਕਰਨਾ ਚਾਹੀਦਾ, ਹੈ ਨਾ?
ਸਹੀ ਗੱਲ ਹੈ।
Wow wow,
8 ਨੰਬਰ ਚ ਆਇਆ।
ਨਹੀਂ, ਇਹ ਫਸਟ ਆਇਆ, ਗੋਲਡ ਮੈਡਲ ਹੈ ਇਹਦੇ ਕੋਲ ਵੀ।
ਮੈਂ ਕਿਹਾ ਮੈਂ ਤੇ ਉੱਥੇ ਹੀ ਰਹਿ ਗਈ। ਗੁਰਫਰਿਆਦ ਨੂੰ ਮੈਂ ਕਿਹਾ ਮੈਂ ਤੇ ਤੁਹਾਨੂੰ ਕੈਪਚਰ ਕਰਨਾ ਸੀ, ਤੁਸੀਂ ਕੈਪਚਰ, ਮੈਂ ਤੇ ਕਹਿੰਦਾ ਕੈਪਚਰ ਹੋ ਗਿਆ ਆਪ ਹੀ, ਮੈਂ ਤੇ ਕੈਪਚਰ ਹੋ ਗਿਆ।
ਹਾਂ ਆਹਾ, ਇਹ ਬੜੀ ਖੁਸ਼। ਅੱਛਾ, ਇਹਦੇ ਮੈਮ ਦੇ ਹੁਣੇ ਮੈਸੇਜ ਆ ਰਹੇ ਨੇ, ਕਹਿੰਦੇ ਮੈਮ ਤੁਹਾਨੂੰ ਉਮੀਦ ਨਹੀਂ, ਟੂ ਟਾਈਮ ਇਹ ਟੂ ਟਾਈਮ ਹੀ ਫਸਟ ਆਇਆ ਕਹਿੰਦੇ ਕਰਵਾ ਲਈ।
ਵਾਹ, ਵੈਰੀ ਗੁੱਡ। ਹਲੇ ਮੇਰਾ ਸ਼ੱਗੇ ਦਾ ਰਿਜ਼ਲਟ ਲੈ ਕੇ ਆਵਾਂਗੇ।
ਵੇਖੋ ਸ਼ੱਗਾ, ਸਹੀ ਗੱਲ ਹੈ, ਚੱਲਿਓ ਨਾਲ ਜ਼ਰੂਰ।
ਹਾਂ, ਨਾ ਨਾ, ਵਧੀਆ ਆਏਗਾ, ਫੰਕਸ਼ਨ ਵੱਧ ਜਾਏਗਾ ਨਾ ਜੇ ਇਕੱਠੀਆਂ ਕਰਤੀਆਂ ਫਿਰ ਮਿਸ।
ਨਹੀਂ, ਉਹ ਵੇਲੋ ਕਿੰਨਾ ਹੁਸ਼ਿਆਰ, ਕਹਿੰਦਾ ਸ਼ਗਨ ਫਸਟ ਆ ਜਾਏ ਨਾ ਫਿਰ ਆਪਾਂ ਉਧਰ ਇਕੱਠੀ ਕਰ ਲਾਂਗੇ।
ਨਾ ਨਾ, ਕੋਈ ਨਹੀਂ, ਸ਼ਗਨ ਦੀ ਵੀ ਅਸੀਂ ਕਰ ਦਾਂਗੇ ਇਕੱਠੇ ਹੀ, ਜਿਹੜਾ ਵੀ ਭੂਈ ਕਰ ਦੇਗੀ ਫਿਰ ਕੀ ਹੋ ਜਾਏਗਾ, ਹੈਨਾ ਵੀ ਹੈ ਸ਼ਗਨ।
ਹਾਂ, ਹੱਸਦਾ ਹੀ ਸ਼ਗਨ ਇੱਧਰ ਭੂਈ ਦੀ ਗੱਲ ਸੁਣੋ ਬੁੱਤੂ,
ਸ਼ਗਨ, ਜਦੋਂ ਤੁਸੀਂ ਫਸਟ ਆਓਗੇ ਫਿਰ ਪਾਰਟੀ ਭੂਈ ਵੱਲੋਂ, ਠੀਕ ਹੈ?
ਜੇ ਫਸਟ ਨਾ ਆਈ ਫਿਰ
ਕੁਛ ਤੇ ਆਏਗੀ ਹੋਈ, ਚਲੋ ਪੋਜੀਸ਼ਨ ਤੇ ਪੋਜੀਸ਼ਨ ਹੀ ਹੈ ਨਾ, ਇਹ ਮੈਟਰ ਨਹੀਂ ਕਰਦਾ ਵੀ ਜ਼ਰੂਰੀ ਫਸਟ ਹੀ ਆਵੇ ਬੱਚਾ।
ਪੋਜੀਸ਼ਨ ਕੋਈ ਤਾਂ ਆਏਗੀ, ਉਮੀਦ ਆਣੀ ਮੈਂ ਪਰਸੈਂਟੇਜ ਵਧੀਆ ਆ ਜਾਏ ਨਾ, ਉਹੀ ਬਹੁਤ ਹੈ।
ਹਾਂ, ਉਹੀ ਬਹੁਤ ਹੈ।
ਹਾਂਜੀ, ਚਲੋ।
ਚਲੋ ਬਈ,
ਹਾਈ ਮੈਡਲ, ਉਈ ਉਈ ਕੱਟ ਨਾ ਦੇ, ਉਈ ਉਈ ਆ ਸੀਜ਼ਰ
ਮਸਾਂ ਮਿਲੇ ਨੇ ਪੁੱਤਰੇ, ਤੁਹਾਡੀਆਂ ਪ੍ਰਾਪਤੀਆਂ ਨੇ, ਤੁਹਾਡੀਆਂ ਪ੍ਰਾਪਤੀਆਂ ਇਹ ਸਾਂਭ ਕੇ ਰੱਖਿਓ ਇਹਨਾਂ ਦੇ।
ਫਸਟ ਨੇ ਤੁਹਾਡੇ ਨਾਲੇ ਪੁੱਤ। ਹੁਣ ਸ਼ਗਨ ਨੇ ਨਾ ਸਾਰੇ ਵਿੱਚ ਸੈਟੀ ਦੇ ਕਾਗਜ਼ ਵਾੜਤੇ ਨੇ। ਸ਼ਗਨ, ਉਹ ਸਾਰੇ ਸੈਟੀ 'ਚ ਵੜੀ ਜਾਂਦੇ ਪਿੱਛੇ,
ਪੁੱਤਰ ਨਿਕਲਣੇ ਨਹੀਂ ਸੋਹਣਿਆ,
ਮਾੜੇ ਨੇ ਮੈਂ ਤਾਂ
ਕੱਢ ਚੁੱਕ ਕੇ ਇਹਨਾਂ ਨੂੰ।
ਸੋਹਣੇ ਨਿਕਲਣੇ ਨਹੀਂ ਹੈਗੇ ਬਾਹਰ, ਇਹ ਫਿਰ ਵੈਕਿਊਮ ਨਾਲ ਖਿੱਚਣੇ ਪੈਣੇ ਨੇ।
ਮੈਨੂੰ ਵੀ ਬਣਾ ਕੇ ਦਿਓ ਪਤਾ।
ਇਹਨੂੰ ਸਾਰਾ ਦਿਨ ਆਹੀ ਕੁਛ ਹੀ ਹੈ ਬਸ,
ਹਾਂ,
ਮੈਨੂੰ ਵੀ ਮਤਾਊਗਾ ਇੱਕ ਬਣਾ ਕੇ ਦੇ।
ਬਣਾ ਲਾ, ਪਾੜ ਲਾ, ਕੁਛ ਨਾ ਕੁਛ।
ਵਧੀਆ। ਮੈਂ ਨਾ ਇੰਜਲ ਉਹਨਾਂ ਨੇ ਵੀ ਆ ਪਤਾ ਨਹੀਂ
ਲੈ ਦੇ ਦੋ।
ਨੀਨੂ ਬਣਾਉਣ ਤੇਰੇ ਨੇ।
ਪੈਨ ਪੁੰਨ ਸੀ, ਇੱਕ ਪੈਨ ਦੀ ਕੈਪ ਆ, ਫੈਵੀਕੋਲ ਦਾ ਢੱਕਣ, ਉਹ ਵੈਕਿਊਮ ਨਾਲ ਕੱਢੇ ਸਨ ਮੈਂ ਜਦੋਂ ਦੀਵਾਲੀ ਸਫਾਈ ਕੀਤੀ ਸੀ।
ਹਾਂ ਹਾਂ, ਇਹ ਉਹੀ ਹੈ ਨਾ, ਵਿੱਚ ਸੁੱਟ ਦਿੰਦੇ ਨੇ।
ਹਾਂ,
ਪੁੱਤਰ ਜੀ, ਇਹ ਨਾ ਸੰਭਾਲ ਕੇ ਰੱਖੀ ਦੇ ਹੁੰਦੇ ਨੇ, ਐਵੇਂ ਪਾ ਪਾ ਕੇ ਖਰਾ।
ਚਲੋ
ਇਹਨਾਂ ਨੂੰ ਰੱਖ ਦੋ ਹੁਣ ਸਾਰੇ ਸਾਂਭ।
ਖੇਡੋ।
ਵਾਹ ਵੀ ਵਾਹ।
ਕੰਗ੍ਰੈਚੁਲੇਸ਼ਨਸ ਵੀ ਤੁਹਾਨੂੰ, ਵਧਾਈਆਂ ਬਈ, ਮੁੰਡਾ ਗੋਲਡ ਮੈਡਲ ਲੈ ਕੇ ਆਇਆ, ਦਾਦੀ ਨੂੰ ਵੀ ਮੰਮਾ ਨੂੰ ਵੀ।
Thank you. Minute ਯਾਰ। ਤੁਹਾਨੂੰ ਵੀ ਮੁੰਡਾ ਖਲੋਂਦੇ ਨਹੀਂ ਪਿਆ।
ਮੁੰਡਾ ਤੇ ਰੋਈ ਹੋਈ ਜਾਂਦਾ ਹੈ। ਹਾਂ, ਵਿਖਾਇਓ ਪ੍ਰਾਪਤੀਆਂ ਵੇਖਦੇ ਆ ਤੇ ਮੁੰਡਾ ਰੋ ਰੋ ਕਮਲਾ ਹੋ ਗਿਆ। ਪਰ ਫਿਰ ਇੱਕ ਮਿੰਟ ਚੁੱਪ ਕਰੋ।
ਆਏ
ਆਈ ਨਹੀਂ ਹਾਂ, ਕਿੱਡਾ ਸੋਹਣਾ, ਕਿੰਨਾ ਸੋਹਣਾ ਭੱਜ ਗਿਆ।
ਭੱਜ ਗਿਆ। ਉਹ ਪਹੁੰਚ ਗਿਆ।
ਓ ਸਟਾਰਟਿੰਗ ਤੋਂ ਨਹੀਂ ਸਮਝ ਲੱਗੀ।
ਪਹੁੰਚ ਗਿਆ ਏ, ਉਹ ਪਹੁੰਚ ਗਿਆ।
ਅੱਛਾ, ਬੈਗ ਚੁੱਕ ਕੇ ਭੱਜਣਾ ਸੀ।
ਹਾਂ ਹਾਂ।
ਵਾਹ ਬਈ ਗੁਰਫਰਿਆਦ, ਇੰਨੀ ਪਾਵਰ ਆ ਗਈ ਸੀ।
ਦੇ ਦੋ, ਦੇ ਦੋ, ਦੇ ਦੋ, ਦੇ ਦੋ।
ਲੈ ਲੈ, ਇੱਕ ਹੋਰ ਫੋਟੋ ਦਿਖਾ ਦੀ ਭੂਈ ਨੂੰ।
ਉਹ ਦਣ ਉਹ
ਦੇ ਦੋ ਦੇ ਦੋ, ਰੋਂਦਾ ਪਿਆ।
ਆ ਦੇ
ਚਲੋ, ਵਾਹ ਬਈ ਕਿੱਡਾ ਸੋਹਣਾ।
ਮੂੰਹ ਦੇ ਅੱਗੇ ਹੱਥ ਦੂਜੇ
ਫਸਟ ਉਹ ਸੈਕਿੰਡ ਥਰਡ। ਕਿਉਂ ਰੋਂਦੇ ਹੋ? ਲੈ ਲਓ ਲੈ ਲਓ ਲੈ ਲਓ, ਲਓ ਫੜੋ।
ਜ਼ਿਆਦਾ ਫੋਨ ਦਾ ਉਹ ਹੋ ਗਿਆ ਇਹਨੂੰ, ਫੋਨ ਦਾ ਜ਼ਿਆਦਾ ਹੋ
ਉਹ ਨਾ ਉਦਣ ਜਿਹੜੀ ਕੀ ਆ ਕੀ ਸੀ
ਹਾਂ,
ਜ਼ਿਆਦਾ।
ਹੋਰ ਸ਼ੁਕਰ ਹੈ ਮੈਂ ਤੇ ਕੀਤਾ ਵਾਹਿਗੁਰੂ ਦਾ।
ਉਹ ਵੇਖੀ, ਇੱਧਰ ਵੇਖ ਹੁਣ, ਆ ਵੇਖੋ, गौर से
ਫੋਨ ਜੀ ਫੋਨ ਦੇ ਅੰਦਰ
ਗੁਰਪ੍ਰੀਤ
देखो, गौर से देखो इस चेहरे को, गौर से देखो, गौर से देखो, गौर से देखो।
ਕਿੰਨੇ ਨਾਲ ਨਹੀਂ ਨਾ ਬੋਲੀ ਦੇ।
ਭੱਜ ਗਿਆ ਉਹ ਫਿਰ ਉੱਥੇ ਹੀ ਉਹ ਪਿੱਛੇ ਨੂੰ ਕਹਿੰਦਾ।
ਹੋ ਗਿਆ।
ਬੈਠਾ ਹੁੰਦਾ ਨਾ ਬੈਠਾ,
ਕਿੱਡਾ ਸੋਹਣਾ।
ਹਾਂ।
ਭੱਜ ਲੈਂਦਾ ਡੋਲ।
ਕਿਹਦੇ ਚ ਆਈ ਸੀ ਤੂੰ? प्रतिभा की खोज की थी आपने?
ਉਹ ਚੌਥੇ ਨੰਬਰ ਤੇ,
ਪ੍ਰਤਿਭਾ ਕੀ ਖੋਜ ਚ।
ਐਗਜ਼ਾਮ ਦਿੱਤਾ ਸੀ।
ਚੌਥੇ ਨੰਬਰ ਤੇ।
ਨਹੀਂ ਨਹੀਂ, 25ਵਾਂ ਰੈਂਕ ਆਇਆ ਸੀ ਸਕੂਲ ਚ, ਮੈਨੂੰ ਲੱਗਦਾ ਦੂਜਾ ਤੀਜਾ ਸੀ ਉਵੇਂ 25ਵਾਂ ਟੋਟਲ।
ਹਾਂ।
मैंने सुना है आपने प्रतिभा की खोज की थी, कैसे की थी हमें भी बताओ।
ਤੇ ਉਹ ਮੇਰੀ ਗੱਲ ਤੇ ਦਾਦਾ ਪੋਤਰੀ
ਪੇਪਰ ਦੇ ਕੇ।
ਹਾਂ,
ਲੈਣ ਗਏ, ਉਹ ਤੂੰ ਕਰ ਫੋਟੋ ਵੇਖੀ ਕਿ ਨਹੀਂ?
ਕਿੰਨਾ ਵਧੀਆ ਲੱਗਦਾ ਹੈ ਨਾ
ਉਹ ਆਂਦੇ ਮੈਨੂੰ ਤਾਂ
ਮੈਡਲ ਲੈ ਗਏ।
ਬੱਚਾ।
ਆਂਦੇ ਨੇ ਕਈਆਂ ਵਾਲੇ ਵਧਾਈ ਦਿੱਤੀ
ਅੱਛਾ, ਸਟੇਟਸ ਪਾਇਆ ਉਹਨੇ।
ਵੀ ਤੁਹਾਡੀ ਪੋਤਰੀ ਆਂਦੇ ਨੇ, ਮੈਂ ਕਿਹਾ ਭਾਈ
ਹਾਂ, ਕਿੰਨਾ ਵਧੀਆ ਲੱਗਦਾ ਹੈ।
ਹਾਂ।
ਤੁਹਾਨੂੰ ਵਧਾਈ। ਆਂਦੇ, ਮੈਂ ਕਿਹਾ ਵੀ ਚਲੋ ਐਵੇਂ ਦੇ ਤਾਂ ਫਰਕ ਕੋਈ ਅੱਗੇ ਹੋਰ
ਹਾਂ,
ਹਾਂ,
ਹੋ ਜਾਏਗਾ।
ਸਹੀ ਗੱਲ ਹੈ।
ਤੇ ਆਂਦੇ ਨੇ ਕਈਆਂ ਨੇ ਮੈਨੂੰ ਫੋਨ ਤੇ ਦਿੱਤੀ, ਕਈਆਂ ਨੇ ਉਸ ਤਰ੍ਹਾਂ ਲਿਖ ਕੇ ਵੀ ਦਿੱਤੀ।
ਅੱਛਾ। ਹਾਂ, ਅੱਛਾ ਅੱਛਾ, ਫੇਸਬੁੱਕ ਤੇ ਮੈਨੂੰ ਲੱਗਦਾ ਪਾਈ ਸੀ, ਪਤਾ ਨੀ ਡੈਡੀ ਨੇ ਕਿ
ਆਂਦੇ ਤੇ ਉਹ ਫੋਟੋ ਏਡੀ ਸੋਹਣੀ ਇਹਨਾਂ ਦੋਵਾਂ ਜਣਿਆਂ ਦੀ ਆਈ
ਪਾਪਾ ਨੇ ਪੋਸਟ ਪਾਈ ਹੋਣੀ ਹੈ ਨਾ।
ਆਹੋ, ਦੋਵੇਂ ਜਾਣੇ ਹੈਗੀ
ਸੀ, ਉਹ ਪਤਾ ਨਹੀਂ ਹੈ ਕਿ ਨਹੀਂ।
ਹੈ।
ਹੈਗੀ।
ਦਾਦਾ ਜੀ ਦਾਦੀ ਜੀ ਤੇ ਬੜੇ ਖੁਸ਼ ਹੁੰਦੇ ਨੇ।
ਮੈਂ ਕਿਹਾ ਦਾਦੇ ਦਾ ਵੀ ਨਾਲ ਨਾਂ
ਇਹ Proud Moments ਹੁੰਦੀਆਂ ਨੇ।
ਸਹੀ ਗੱਲ, ਬੱਚੇ ਕਰਾਉਣ ਤੇ
ਹਾਂ।
ਹਾਂ, ਹੁਣ ਅੱਜ ਭਾਵੇਂ ਉਹ ਰੇਸ ਸੀ ਤੇ ਉਹਦੇ ਨਾਲ ਵਧੀਆ ਲੱਗਦਾ।
ਕਰਾਉਂਦੇ ਰਹੋ ਹੁਣ।
ਹੈਲੋ ਗਾਇਜ਼, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਪਹੁੰਚ ਗਏ ਤੁਸੀਂ ਸਾਨੂੰ ਲੈਣ ਲਈ? ਅਸੀਂ ਨਹੀਂ ਜਾਣਾ ਤੁਹਾਡੇ ਨਾਲ।
ਨਾ ਜਾਓ, ਆ ਜਾਓ।
ਹੈਂ? ਨਾ ਜਾਈਏ? ਹੈਂ?
ਆਹੋ।
ਅਸੀਂ ਨਹੀਂ ਜਾਣਾ ਹੈਗਾ।
ਤੂੰ ਚਲੇਗੀ।
ਗਿੰਦਾ ਕਹਿੰਦਾ, ਗਿੰਦੇ ਨੂੰ ਪੁੱਛਿਓ ਕੀ ਬਿਆਨ ਦਿੰਦਾ ਸੀ ਰਾਤ।
ਓ ਇੰਨਾ ਕੈਂਟ, ਓ ਮਾਈ ਗॉड।
ਹੈਂ? ਉਹ ਪਤਾ ਕੀ ਕਹਿੰਦਾ ਸੀ? ਉਹ ਮੂਵੀ ਵੇਖੀ ਸੀ ਨਾ, ਜੱਟ ਨੂੰ ਚੜੇਲ ਟੱਕਰੀ, ਉਹ ਚੋਂ ਬੋਤਲ 'ਚ ਪਾ ਦਿੰਦਾ ਨਾ ਉਹਨੂੰ।
ਉੱਥੇ ਚੜੇਲ ਟੱਕਰ ਗਈ ਸੀ ਚੜੇਲ ਨੂੰ।
ਕਹਿੰਦਾ ਤੈਨੂੰ ਬੋਤਲ 'ਚ ਪਾ ਕੇ ਨਾ ਨਹਿਰ 'ਚ ਸੁੱਟ ਦੇਣਾ। ਮੈਂ ਕਿਹਾ,
ਨਾ ਸੱਚ ਬੋਤਲ ਚ ਫਸੂਗੀ ਕਿਵੇਂ, ਮੈਨੂੰ ਤਾਂ ਇਹ ਸਮਝ ਆਈ।
ਕਹਿੰਦਾ ਕਿਹਨੂੰ ਚੰਬੜੀ? ਮੈਂ ਕਿਹਾ ਜਿਹਦੇ ਲੜ ਲਾਇਆ ਸੀ ਤੁਸੀਂ। ਕੋਈ ਤਕਲੀਫ ਤਾਂ ਨਹੀਂ ਆਈ?
ਖਲਾਰਾ।
ਭਾਬੀ ਜੀ ਇੱਧਰ ਵੇਖੋ ਆਪਣੇ ਨਨਾਣਵੀਏ ਨੂੰ, ਇਹ ਉਹੀ ਨੇ ਕੋਈ ਹੋਰ ਏ?
ਨਹੀਂ ਆਈ ਹੈ।
ਪਛਾਣ 'ਚ ਨਹੀਂ ਆ ਰਹੇ ਹੈ।
ਪਛਾਣ ਚ ਕਿੱਥੋਂ ਆਉਣਾ? ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਇੰਨੇ ਦਿਨਾਂ ਬਾਅਦ ਮਿਲਣ ਨਾ ਤਾਂ ਹੀ ਪਛਾਣ ਚ ਆਏ।
ਹੋਰ ਠੀਕ ਠਾਕ? ਹਾਂ,
ਅਸੀਂ ਤੇ ਕਿਹਾ ਸੀ ਦੀਦੀ ਨਹੀਂ ਪਛਾਣ ਚ ਆਉਣੀ।
ਇਹ ਪਛਾਣ 'ਚ ਉਹ ਵੇਖ ਲਿਆ, ਉਹਨਾਂ ਨੇ ਮੈਨੂੰ ਉਲਟਾ ਹੀ ਸਰਪ੍ਰਾਈਜ਼ ਦੇ ਦਿੱਤਾ ਹੈ।
ਤੂੰ ਬਸ ਗਿਆ ਮੇਰੀ ਪੇਜ ਦੇਖੋ।
ਹੋਰ ਠੀਕ ਹੋ ਭਾਜੀ?
ਵਧੀਆ ਜੀ।
ਦੇਖੀ ਉਹਦੇ।
ਘਰੇ ਠੀਕ ਸੀ ਸਾਰੇ?
ਤੁਸੀਂ ਘੰਟਾ ਲੇਟ ਹੋ ਆਪਣੇ ਉਹਦੇ ਤੋਂ।
Hello, welcome back to our channel.
ਤੁਸੀਂ ਕਿਹਾ ਸੀ ਮੈਂ 4 ਵਜੇ ਆਵਾਂਗਾ।
4-5 ਵਜੇ ਗਿਆ ਸੀ।
ਜਾਗੋ।
ਗੰਦੀ ਜੀ, ਇਹ ਜਾਗੋ ਕਿਹੜੇ ਟਾਈਪ ਦੀ ਏ? ਹੈਂ? ਹੈਂ? ਇਹ ਜਾਗੋ ਏ? ਜਾਗੋ ਏ? ਇਹ ਕਿਹੜੇ ਸਟਾਈਲ ਦੀ ਜਾਗੋ ਏ? ਇਹ ਮੇਰੀ ਛੋਹਣੀ ਦੀ ਜਾਗੋ ਏ। ਨਹੀਂ ਮੇਰੀ ਛੋਹਣੀ ਛੋਹਣੀ ਦੀ ਜਾਗੋ ਏ, ਮੇਰੀ ਗੁਗਲੀ ਮੁਗਲੀ ਦੀ। ਹਾਏ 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 ਹਾਏ,
ਉਹ ਬਿਊਟੀਫੁਲ ਗਰਲ ਵਾਲੀ ਉਹ ਪਿੰਕ ਦੀ ਟੀ-ਸ਼ਰਟ ਕਿੱਥੇ ਵੇ?
ਇਹ ਕੀ ਕਰਦੀ ਗੁਗਲੀ ਮੁਗਲੀ? ਆਏ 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 ਹਾਏ ਹਾਏ ਆਏ ਹਾਏ ਹਾਏ, ਉਹ ਗਈ ਵਾਲੀ ਗੁਗਲੀ, ਉਹ ਗਈ ਵਾਲੀ ਗੁਗਲਾ ਮੁਗਲਾ।
ਵੀਡੀਓ ਬਣਾ। ਕਿੱਥੇ ਵੇ? ਕਿੱਥੇ ਵੀ T-shirt?
Bye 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 bye.
Can you tell me? ਵੇ ਅੱਲਾ, ਇੱਕ ਵੀ ਹੰਝੂ ਆਇਆ ਨਾ ਮਰ ਜਾਣੇ ਨੂੰ ਮੇਰੇ ਬਿਨਾ, ਜਿਹੜਾ ਮੈਨੂੰ ਕਹਿਣਾ ਹੁੰਦਾ ਸੀ ਮੈਂ ਮਰ ਜਾਣਾ ਤੇਰੇ ਬਿਨਾ, ਮੇਰਾ ਦਿਲ ਗਾਵਾ ਇੱਕ ਇੱਕ ਕਰਕੇ ਕੱਟਿਆ ਕਰਦੀ ਨੀ ਮੈਂ ਤਾਂ ਨਿਰਮਾਣ ਨੂੰ ਫਰਕ ਪੈਂਦਾ ਉਹਦਾ ਸਰ ਜਾਣਾ ਮੇਰੇ ਬਿਨਾ।
ਇਹ ਕੀ ਸੀ?
ਹਮਾਰਾ ਗਾਣਾ, ਹਮਾਰਾ ਸਟਾਈਲ, ਹਮਾਰਾ ਸਟਾਈਲ।
ਐਡੇ ਖਤਰਨਾਕ ਤਰੀਕੇ ਦਾ। ਇਹ ਦੰਦ ਪੀ ਪੀ ਕੇ ਵਿਖਾਇਆ ਕਿਵੇਂ ਦੰਦ ਪੀਂਦੀ ਆ।
ਆ ਵਿੰਗੇ ਟੇਢੇ ਦੰਦ, ਭੂਤਾਂ ਵਾਲੇ ਦੰਦ।
ਸਾਡੇ ਪਿੱਛੇ
ਤੂੰ ਖਾਈ ਐਂਜਲ, ਤੂੰ ਖਾਈ?
ਕੁਮਾਰੀ। ਮੈਂ ਨਹੀਂ, ਮੈਂ ਦੰਦ ਪੀਏ ਨਹੀਂ ਸੀ।
ਕਿਵੇਂ ਦੰਦ ਪੀ ਕੇ ਕਰਦੀ ਸੀ? ਕਰੀ।
ਇੱਕ ਵੀ ਹੰਝੂ ਆਇਆ ਨਾ ਮਰ ਜਾਣੇ ਨੂੰ ਮੇਰੇ। ਉਹ ਜੋ ਅਸੀਂ ਕਰਨਾ ਉਹ ਕਰ ਲੈਂਦੋ।
ਹਾਂ,
5 6 7।
ਬਿੱਲੀ ਵਾਂਗਰਾਂ ਚਪੱਟੇ ਜਿਹੜੀ ਮਾਰੇ ਮਾਰੇ ਨੀ, ਉਹਦੇ ਟੂਕਣੇ ਤੇ ਜੜ ਦੇਵਾਂ ਥਾਪਾ ਥਾਪਾ ਨੀ। ਹਾਏ ਬੂ ਹਾਏ ਬੂ, ਇਹ ਤਮਾਸ਼ਾ ਤਮਾਸ਼ਾ ਤੇਰਾ ਨਿੱਤ ਦਾ ਕਲੇਸ਼ ਤੇ ਸਿਆਪਾ ਸਿਆਪਾ। ਹਾਏ ਬੂ ਹਾਏ ਬੂ, ਇਹ ਤਮਾਸ਼ਾ।
ਉਹ ਬਸ, ਹੋਰ ਤੁਹਾਡਾ ਹਾਏ ਬੂ ਹੋਣੇ ਬਣ ਜਾਣਾ।
ਸਭ ਨਾਲ ਭੈੜੀ ਜੀਭ ਤੂੰ ਚਲਾ ਰਹੀ, ਨਿੱਕੀ ਹੁੰਦੀ ਕਿਤੇ ਸੱਪ ਠੂਹੇ ਤਾਂ ਨੀ ਖਾ ਗਈ, ਮੇਰੀ ਚੁੰਨੀ ਉੱਤੋਂ
ਪੱਟੇ ਕਿਉਂ ਸਿਤਾਰੇ ਸਿਤਾਰੇ, ਚੱਕੀ ਕੈਂਚੀ ਫਾੜ ਦਿੱਤਾ ਲਾਚਾ ਲਾਚਾ ਨੀ।
ਫਿਰ
ਹਾਏ ਬੂ ਹਾਏ ਬੂ,
ਤਮਾਸ਼ਾ
ਤਮਾਸ਼ਾ ਤੇਰਾ ਨਿੱਤ ਦਾ ਕਲੇਸ਼
ਤੇ ਸਿਆਪਾ ਸਿਆਪਾ, ਹਾਏ ਬੂ ਹਾਏ ਬੂ,
ਜਾਨੂ ਤੇਰੇ ਡੇਲੇ ਲਾਲ ਹੋ ਗਏ, ਜਾਨੂ ਜਾਨੂ ਤੇਰੇ ਡੇਲੇ ਲਾਲ ਹੋ ਗਏ।
ਹਾਂ, ਤੇ ਇੱਕ ਮਿੰਟ, ਇੱਕ ਮਿੰਟ।
ਤੈਨੂੰ ਮਾਰਦਾ ਇੱਕ ਜਾਨੂ।
ਨਹੀਂ, ਉਹ ਗੁਰਪ੍ਰੀਤ ਕੌਣ ਸੀ ਉਹਦੇ ਵਿੱਚ?
ਉਹਦੇ ਵਿੱਚ ਚੜਾ ਜਾਨੂ।
ਕੀ ਕਰਦੀ ਸੀ? ਹਾਂ।
ਲਾਸਟ ਚ ਕੀ ਹੋਇਆ ਸੀ ਚੜੇਲ ਨੂੰ?
ਉਹ ਕੁੜੀ ਨੇ ਉਹ ਚੜੇ ਨੇ ਉਹ ਕੁੜੀ ਨੂੰ ਚਾਰ ਵਾਰ ਬੁਲਾਤਾ।
ਹਾਂ ਹਾਂ
ਫਿਰ ਜਦੋਂ ਇਨਸਾਨ ਬਣੀ ਮੁੰਡਾ ਕਹਿ ਰਿਹਾ ਸੀ, ਜਾਨੂ ਤੇਰੇ ਉਹ ਪੈਰ ਨੰਗੇ ਨੇ, ਤੂੰ ਆਪਣੀਆਂ ਮੇਂਗਣਾਂ ਨਾਲ ਮਿੱਧਦੀ ਆ।
ਹਾਂ। ਹਾਏ ਰੱਬਾ।
ਚੱਲ ਚੱਲ ਉੱਧਰ ਕੇ।
ਆ ਆ ਆ ਤੇ ਫੁਕਰੇ ਨਾ ਹੋਣ ਤੇ ਫੁਕਰੇ। ਓਏ ਮਲਾਪ ਚਾਚੂ, ਚਾਚੂ ਆ ਇੱਧਰ ਇੱਕ ਪ੍ਰਾਣੀ ਨੇ, ਇਹ ਫਿਰ ਰਹੇ ਨੇ ਮੂੰਹ ਬਣਾ ਕੇ। ਓ ਇੱਕ ਆ ਨੇ।
ਐਵੇਂ ਇਹਨਾਂ ਨੂੰ ਭੁੱਖ ਨਹੀਂ ਲੱਗਣੀ।
ਸਹੀ ਗੱਲ ਹੈ।
ਐਂਜਲ ਆਪਣੇ ਹੱਥ ਸਿਰ ਦੇ ਉੱਪਰ ਰੱਖ ਰਹੀ ਹੈ that I am loyal.
ਕੱਲ ਨੂੰ ਉਹ ਕਹਿੰਦੇ ਨਾ, ਜਾਣਾ ਵਿਛੜ
ਮੇਲਾ।
ਜਾਣਾ ਵਿਛੜ ਭਰਾਵੋ ਮੇਲਾ, ਕੱਲ ਨੂੰ ਆ ਟਾਈਮ ਨੂੰ।
ਸਹੀ ਗੱਲ ਹੈ, ਚੁੱਪ ਚਾਹ ਹੋਈ ਹੋਣੀ ਹੈ।
ਸਹੀ ਗੱਲ ਹੈ। ਚਲ ਅਸੀਂ ਤਾਂ ਹੈਗੇ ਆ ਮੇਲੇ 'ਚ ਅਜੇ।
ਹਾਂ ਹਾਂ, ਤੁਸੀਂ ਮੇਲੇ 'ਚ ਆ ਗਏ ਹੋ।
ਉਹ ਛੋਟਾ ਮੇਲਾ ਹੋ ਜਾਏਗਾ ਨਾ ਹੁਣ।
ਹਾਂ, ਮੇਲਾ ਥੋੜਾ ਜਿਹਾ ਛੋਟਾ ਹੋ ਜਾਏਗਾ, ਫਿਰ ਉਸ ਤੋਂ ਬਾਅਦ ਜਮੀ ਛੋਟਾ ਹੋ ਜਾਏਗਾ।
ਸਹੀ ਗੱਲ ਹੈ, ਮੇਲਾ।
ਹਾਂ, ਸਹੀ ਗੱਲ ਹੈ। ਫਿਰ ਅਸੀਂ ਰਹਿ ਜਾਣਾ
ਸਹੀ ਗੱਲ, ਹੌਲੀ ਹੌਲੀ।
ਹਾਂ,
ਗਿੰਦਾ ਐਂਡ ਗਿੰਦੇ ਦੀ ਫੈਮਿਲੀ।
ਗਿੰਦਾ ਫੈਮਿਲੀ।
ਹੋਰ ਬਸ ਚਲੋ ਬੀਬੀਆਂ ਵੀ ਹੈਗੀਆਂ ਨੇ, ਉਹ ਵਿਚਾਰੀਆਂ ਫਿਰ ਉਹ ਥੋੜਾ ਸਾਇਲੈਂਟ ਮੋਡ ਤੇ ਹੀ ਰਹਿੰਦੀਆਂ।
ਹਾਂ, ਉਹ ਸਹੀ ਗੱਲ ਏ, ਉਹ ਸਾਇਲੈਂਟ ਮੋਡ ਤੇ ਲੱਗ ਗਏ।
ਜਿਹੜਾ ਬੱਚਿਆਂ ਨਾਲ ਰੌਲਾ ਪੈਂਦਾ ਉਹ ਨਹੀਂ ਨਾ ਪੈਂਦਾ।
ਹਾਂ, ਬੱਚਿਆਂ ਨਾਲ ਤੇ ਕਦੀ ਇੱਧਰ ਭੱਜ ਲਓ, ਕਦੀ ਉੱਧਰ ਭੱਜ ਲਓ।
ਹਾਂ, ਹਾਏ ਵੇ ਕੀ ਕਰੀ ਜਾਂਦਾ ਤੂੰ? ਮਾਰਦੇ ਬੜੀ ਜ਼ੋਰ ਦੀ ਏ।
ਗੁਰਫਰਿਆਦ ਇਹ ਬੜਾ ਭੈੜਾ ਮਾਰਦਾ ਹੈ।
ਇਹ ਬੰਦੇ ਨੂੰ ਸੇਕ ਦਿੰਦਾ ਇੱਕ ਵਾਰੀ।
ਹਾਂ।
ਹਾਏ ਬੰਮ ਪੁੱਤਰ, ਮੈਨੂੰ ਹੁਣ ਤੂੰ ਹੱਡੀ ਹੁੱਡੀ ਤੋੜ ਕੇ ਨਾ ਭੇਜੀ ਮੇਰੀ। ਨਾ ਨਾ, ਐਵੇਂ ਨਾ ਕਰੋ, ਫਿਰ ਜ਼ਿਆਦਾ ਕਰੇਗਾ। ਚਲੋ ਬਸ ਬਸ ਬਸ।
ਮੰਮਾ ਨੂੰ ਫੜਦਾ ਸੀ।
ਮੰਮਾ ਮੈਂ ਦੇਖ ਤੇਜ਼ ਭੱਜਦੇ ਨੇ, ਮੰਮਾ ਨੂੰ ਫੜਦਾ।
ਹਾਂ, ਉਹ ਗੁਰਫਰਿਆਦ ਨੇ ਮੰਮਾ ਨੂੰ ਫੜਿਆ ਹੀ ਨਹੀਂ ਗਿਆ। ਉਈ ਉਈ ਡੋਈ ਡੋਈ ਹੋ ਗਈ ਗੁਰਫਰਿਆਦ ਦੀ। ਓ ਓ ਆਏ ਆਏ ਆਏ,
ਇੱਧਰ ਪਾਪਾ ਮੰਜੀ ਇੱਧਰ ਉੱਧਰ।
ਚਾਚੂ ਮੰਜੀ ਦਾ ਵਕਤ ਚਿੜਿਆ ਵੈ।
ਬਾਰਡਰ ਪਾਰ ਛੱਡਣ ਗਏ ਮੁਰਗੇ ਦੇ ਅੰਡੇ ਆ।
ਹਾਏ ਰੱਬਾ।
ਵੀ ਭਾਰਤ ਦਾ ਪਾਕਿਸਤਾਨ ਚ ਕਿਵੇਂ ਆ ਗਿਆ?
ਆਈ
ਕੋਈ ਗੱਲ ਨਹੀਂ, ਸਾਡੀ ਮੰਜੀ ਨੇ ਆਪੇ ਤੁਰ ਕੇ ਆ ਜਾਣਾ ਸੀ ਰਾਤ। ਉਹਦਾ ਦਿਲ ਨਹੀਂ ਸੀ ਲੱਗਣਾ ਹੈਗਾ।
ਗਾਣੀ ਪੈਂਦੀ ਮੈਂ ਕਿਹਾ
ਉਹ ਆਂਦੀ, ਉਹ ਕਾਹਲੀ ਪੈਂਦੀ ਪਈ ਸੀ। ਕੀ ਕਹਿੰਦੀ ਸੀ? ਮੈਂ ਕਿਹਾ ਉਹ ਕਾਹਲੀ ਪੈਂਦੀ ਪਈ, ਅੱਛਾ ਡਾਹਣੀ ਪੈਂਦੀ, ਮੈਂ ਕਿਹਾ ਕਾਹਲੀ ਪੈਂਦੀ ਪਈ ਸੀ।
ਡਾਹਣੀ ਪੈਂਦੀ ਏ। ਨਹੀਂ, ਕਹਿੰਦੇ ਡਾਹਣੀ ਪੈਂਦੀ ਏ
ਪਾਪਾ ਨੂੰ ਵੀ ਕਾਹਲੀ ਪੈਂਦੀ ਹੋਣੀ
ਵੀ ਮੈਂ ਉਹਦੀ ਜਗ੍ਹਾ ਤੇ ਪ੍ਰੋਪਰ ਪਲੇਸ ਤੇ।
ਥਾਂ ਟਿਕਾਣੇ ਤੇ ਜਾਣਾ। ਸਹੀ ਗੱਲ ਹੈ, ਜਿਹੜੀ ਜਿਹੜੀ ਜਿੱਥੇ ਜਿੱਥੇ ਜਗ੍ਹਾ ਹੈ
ਹਾਂ,
ਜਿਵੇਂ ਸਟੈਂਡਾਂ ਨੂੰ ਲਾਉਂਦੇ ਨੇ ਇਕੱਠੇ।
ਸਹੀ ਗੱਲ ਹੈ।
ਸਟੈਂਡ ਉਂਝ ਇੱਥੇ ਵਾਹਵਾ ਹੈ ਨਾ, ਜਦੋਂ ਵਿਹੜਾ ਭਰਿਆ ਹੁੰਦਾ ਸਟੈਂਡਾਂ ਨਾਲ ਤੇ ਸਟੈਂਡ ਇੱਕ ਦੂਜੇ ਨਾਲ ਗੱਲਾਂ ਕਰਦੇ ਨੇ ਹਨਾ, ਫਿਰ
ਕਰਦੇ ਹੋਣਗੇ।
ਸਿਆਲ 'ਚ ਜ਼ਿਆਦਾ ਗੱਲਾਂ ਹੁੰਦੀਆਂ ਨੇ, ਸਾਰਾ ਦਿਨ ਹੀ ਚੱਲਦੀਆਂ ਰਹਿੰਦੀਆਂ, ਗਰਮੀ 'ਚ ਤਾਂ ਅੱਧੇ ਦਿਨ ਹੀ।
ਫਿਰ ਉਹ ਉੱਥੇ ਹੁਣ ਕੋਠੀ 'ਚ ਜਾ ਕੇ ਨਿਖੜ ਜਾਣਗੇ ਵਿਚਾਰੇ ਹਨਾ ਸਟੈਂਡ।
ਹਾਂ, ਸਹੀ ਗੱਲ।
ਤੁਸੀਂ ਇੰਜ ਕਰਿਆ ਕਰਿਓ ਨਾ, ਨਹੀਂ ਤੁਸੀਂ ਜਿਹੜਾ ਸੈਂਟਰ ਹੈ ਇਹਨੂੰ ਹਟਾਇਓ ਇੱਕ ਮਿੰਟ, ਜਿਹੜੀ ਸੈਂਟਰ 'ਚ ਜਗ੍ਹਾ ਹੈ ਨਾ ਜਿੱਥੇ, ਉੱਥੇ ਸਟੈਂਡ ਪਾ ਦਿਆ ਕਰੋ ਕੱਪੜੇ ਹਨਾ।
ਸਾਡੀ ਕੱਪੜਾ ਮਾਰਕੀਟ ਲੱਗੀ ਹੁੰਦੀ ਹੈ। ਇਹ ਫਿਰ ਹੋਰ ਵਿਚਾਰੇ ਉਹ ਵੀ ਉਦਾਸ ਹੋ ਜਾਣਗੇ ਵਿਛੜ ਗਏ ਅਸੀਂ।
ਹਾਂ, ਵਿਚਾਰੇ ਰੌਣਕ ਲੱਗੀ ਹੁੰਦੀ ਹੈ ਨਾ ਸਰਦੀਆਂ 'ਚ ਵਿਹੜਾ ਭਰਿਆ ਹੁੰਦਾ ਹੈ।
ਨਹੀਂ, ਉਹ ਲਾਏ ਤੇ ਸਟੈਂਡ ਉਹ ਥੋੜੇ ਇੱਟਾਂ ਲਾ ਲਾਂਗੇ ਨਾ ਉੱਤੇ ਸਟੈਂਡਾਂ ਵਾਸਤੇ।
ਚੱਲ ਤੂੰ ਘਰ ਹੀ ਰਹਿ, ਮੈਂ ਤੈਨੂੰ ਲੈ ਕੇ ਚੱਲਦੀ ਹਾਂ।
ਹਾਂ,
ਕੈਂਸਲ ਕਰੋ, ਪਾਪਾ ਦੱਸਦੇ ਨੇ ਫਿਰ ਵਿਚਾਰ।
ਠੀਕ ਨਹੀਂ ਗੱਲ?
ਇਹ ਇੱਧਰ ਨੂੰ ਹੋਵੋ, ਦੁਬਾਰਾ ਬੋਲਿਓ,
ਕੀ ਹੋਇਆ?
ਪਾਪਾ ਵਿਚਾਰ ਪੇਸ਼ ਕਰੋ।
ਵਿਚਾਰ ਪੇਸ਼ ਕਰੋ ਆਪਣੇ।
ਕੀ ਕਰਨਾ ਹੁਣ? ਬਸ ਹੁਣ
ਕੀ ਇੱਟਾਂ ਲਾ ਲਾਂਗੇ?
ਇੱਟਾਂ ਲਾ ਲਾਂਗੇ ਮੈਂ, ਹੋਰ ਥੋੜ੍ਹੀਆਂ ਜਿਹੀਆਂ ਉੱਤੇ ਸਟੈਂਡਾਂ ਵਾਸਤੇ।
ਹਾਂ।
ਪਾਪਾ।